ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਹਰਵੇਲ ਸਿੰਘ ਦੇ ਕੋਲ। ਸੋ 20 ਨਵੰਬਰ ਨੂੰ ਦੋਸਤੋ ਅੱਜ ਇਹ ਆਪਾਂ ਕਵਰੇਜ ਕਰਦੇ ਹਾਂ। ਟਾਈਮ ਮਾਰਨਿੰਗ ਦੇ ਕੋਈ 8:30 9 ਵਜੇ ਦਾ ਸਮਾਂ ਹੈਗਾ। ਸੋ ਬਾਕੀ ਜਿਹੜੇ ਪਸ਼ੂ ਦੋਸਤੋ ਤਾਜ਼ੇ ਸੂਏ ਹੋਣਗੇ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜਾਂ ਓਵਰਆਲ ਜਿੰਨੀ ਵੀ ਚਵਾਈ ਹੋ ਸਕੀ ਬਿਲਕੁਲ ਆਪਾਂ ਵੀਡੀਓ ਦੇ ਵਿੱਚ ਕਰਕੇ ਦਿਖਾ ਦਈਦੀ ਆ ਪਸ਼ੂਆਂ ਦੀ। ਇੱਕ ਮੱਝ ਦੋਸਤੋ ਸਟਾਰਟਿੰਗ ਤੋਂ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੇ, niliravi ਬੂਰੀ ਮੱਝ ਆ, ਠੀਕ ਆ ਜੀ। ਸੋ ਕਾਫੀ ਚੰਗੀ ਟੌਪ ਕੁਆਲਿਟੀ ਆ, ਇਹਦੇ ਬਾਰੇ ਵੀ ਪੂਰੀ ਗੱਲਬਾਤ ਕਰਾਂਗੇ। ਤੇ 2 ਤੋਂ 3 ਮੱਝਾਂ ਜਿਹੜੀਆਂ, ਇੱਕ ਮੱਝ ਜਿਹੜੀ ਦੋਸਤੋ ਤੋਕੜ ਗੱਬਣ ਆ, ਤੋਕੜ ਗੱਬਣ ਵੀਰਾਂ ਲਈ ਆ ਖਾਸ ਤੌਰ ਤੇ। ਕਾਫੀ ਵੀਰ ਫੋਨ ਕਾਲਾਂ ਕਰਦੇ ਵੀ ਤੋਕੜ ਗੱਬਣ ਪਸ਼ੂ ਚਾਹੀਦਾ, ਇਹ ਵੀ ਮੱਝ ਜਿਹੜੀ ਦੋਸਤੋ ਆਪਾਂ ਦਿਖਾ ਦਾਂਗੇ। ਤੇ ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਠੀਕ ਆ, ਨਾਲ ਬੱਚੇ ਆ, ਪ੍ਰੋਪਰ ਦੁੱਧ ਤੇ ਚੱਲਦੀਆਂ ਪਈਆਂ ਨੇ। ਇਹਨਾਂ ਦਾ ਪੂਰਾ ਰਿਕਾਰਡ ਆਪਾਂ ਵੀਰ ਤੋਂ ਪੁੱਛ ਲਾਂਗੇ। ਤੇ ਇੱਕ ਵੈੜ ਤੁਹਾਨੂੰ ਦੋਸਤੋ ਦਿਖਾ ਦਾਂਗੇ, HF ਡੱਬੀ ਵੈੜ ਆ, ਤਾਜ਼ੀ ਸੂਈ ਆ, ਇਹਦਾ ਵੀ ਜਿਹੜਾ ਮਿਲਕ ਰਿਕਾਰਡ ਆ ਦੁੱਧ ਦੋਸਤੋ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਸੋ ਦੋਸਤੋ ਇੱਕ ਬਿਲਕੁਲ ਲਾਸਟ ਵਿੱਚ ਤੁਹਾਨੂੰ ਇੱਕ ਮੋਹਰਾ ਦਾ ਦੋਸਤੋ ਕੱਟਾ ਦਿਖਾਵਾਂਗੇ, ABC Sheru ਬੁੱਲ ਦਾ ਜਿਹੜਾ ਦੋਸਤੋ ਕੱਟਾ ਹੈ, ਠੀਕ ਆ। ਮੇਲ ਕਾਫ ਆ, ਮਦਰ ਮਿਲਕ ਰਿਕਾਰਡ ਕਾਫੀ ਸੋਹਣਾ, ਕੋਈ 18 19 19 ਲੀਟਰ ਮਦਰ ਮਿਲਕ ਰਿਕਾਰਡ ਆ, ਠੀਕ ਆ ਜੀ।
ਇਹ
ਹੁਣ ਇਸ ਦੀ ਮਦਰ ਜਿਹੜੀ ਹੈ ਦੋਸਤੋ ਤੋਕੜ ਗੱਭਣ ਆ, ਠੀਕ ਆ ਜੀ। ਅੱਗੇ ਨਵੇਂ ਬਿਲਕੁਲ ਸੂਏ ਵਾਸਤੇ ਗੱਭਣ ਵੀ ਹੈਗੀ ਹੈ ਤੇ ਨਾਲ ਤੋਕੜ ਵੀ ਆ। ਦੁੱਧ ਇਹਦਾ ਵੀ ਵੀਰ ਤੋਂ ਪੁੱਛ ਲਾਂਗੇ ਵੀ ਕਿੰਨਾ ਹੁਣ ਤੋਕੜ ਗੱਭਣ ਦਾ ਦੁੱਧ ਚੱਲ ਰਿਹਾ ਤੇ ਕਿੰਨੇ ਮਹੀਨੇ ਦੀ ਗੱਭਣ ਆ। ਸੋ ਦੋਸਤੋ ਇਹਦਾ ਬਿਲਕੁਲ ਬੱਚਾ ਜਿਹੜਾ ਵਿਕਾਊ ਹੈਗਾ ਇਹ ਮੋਹਰਾ ਦਾ। ਸੋ ਕਿਸੇ ਵੀਰ ਨੇ ਬਿਲਕੁਲ ਕਿ ਬਰੀਡ ਪਰਪਸ ਉੱਤੇ ਵਰਕ ਕਰਨਾ ਚਾਹੁੰਦੇ ਹੋ, ਤੁਸੀਂ ਮਾਲ ਦੇ ਵਿੱਚ ਰੱਖਣਾ ਮੋਹਰਾ ਦਾ ਕੱਟਾ, ਤਾਂ ਤੁਸੀਂ ਇਹ ਕੱਟਾ ਵੀ ਲੈ ਕੇ ਜਾ ਸਕਦੇ ਜੇ, ਸ਼ੇਰੂ ਬੁੱਲ ਦਾ ਕੱਟਾ ABC ਦੋਸਤੋ ਸੀਮਨ ਦਾ, ਠੀਕ ਆ। ਆਓ ਲੈਂਦੇ ਹਾਂ ਜਾਣਕਾਰੀ ਬਾਈ ਹਰਵੇਲ ਸਿੰਘ ਤੋਂ, ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਹ ਠੀਕ ਠਾਕ ਵੀਰ ਜੀ?
ਠੀਕ ਠਾਕ ਹੈ ਜੀ, ਵਧੀਆ ਵਧੀਆ ਜੀ।
ਵਧੀਆ ਵੀਰ ਜੀ,
ਅੱਛਾ ਹਰਵੇਲ ਬਾਈ, ਹੋਰ ਨਵੀਂ ਤਾਜੀ ਵੀਰ ਭਰਾ ਗੱਲਬਾਤ ਕੋਈ?
ਬਸ ਚੜ੍ਹਦੀ ਕਲਾ, ਕਿਰਪਾ ਵਾਹਿਗੁਰੂ ਦੀ, ਬਹੁਤ ਵਧੀਆ।
ਠੀਕ ਹੈ,
ਤੇ ਬਾਕੀ ਚੱਲੀ ਜਾਂਦਾ ਜਿਹੜਾ ਸਰਕਲ, ਘੜੀ ਟਾਈਮ ਲੰਘ ਜੇ ਉਹੀ ਚੰਗਾ।
ਠੀਕ ਹੈ ਜੀ। ਤੇ ਪਸ਼ੂ ਅੱਜ ਆਪਣੇ ਕੋਲ ਹੈਗੇ ਆ ਘੱਟੋ ਘੱਟ 4 ਤਾਂ ਮੱਝਾਂ ਨੇ।
ਸੰਧੂ ਸਾਹਿਬ, 4 ਮੱਝਾਂ ਨੇ, ਇੱਕ ਗਾਂ ਵਾ, ਇੱਕ ABC ਦੇ ਸੀਮਨ ਦਾ ਸ਼ੇਰੂ ਦਾ ਕੱਟਾ ਆਪਾਂ ਖੁਦ ਪਾਲਿਆ ਸੀ ਘਰੇ ਸ਼ੌਂਕ ਨਾਲ ਰੱਖਣ ਨੂੰ, ਤਾਂ ਚਲੋ ਹੁਣ ਸਲਾਹ ਬਣ ਗਈ ਵੇਚਦੀ ਆ।
ਹਾਂ, ਅੱਛਾ ਜੀ।
ਆਪਾਂ ਮਤਲਬ ਕਿ ਦਿਖਾਵਾਂਗੇ ਮਾਂ ਦੇ ਥੱਲੇ ਹਜੇ ਵੀ ਦੁੱਧ ਚੁੰਗਦਾ ਇਹ, ਤਾਂ ਆਪਾਂ ਮਾਂ ਵੀ ਇਹਦੀ ਦਿਖਾਉਂਦੇ ਆ।
ਬਿਲਕੁਲ।
19-20 ਲੀਟਰ ਵਾਲੀ ਆ। ਚੰਗੀਆਂ ਝੋਟੀਆਂ ਮੱਝ ਨੇ ਪਾਈਆਂ, ਚੰਗੀ ਬਰੀਡ ਦੇ ਵਿੱਚੋਂ ਇਹ ਕੱਟਾ।
ਅੱਛਾ, ਉਹਦੀਆਂ ਗਾਂ ਝੋਟੀਆਂ ਵੀ ਦਿੱਤੀਆਂ ਹੋਈਆਂ ਨੇ ਆਪਣੇ ਕੋਲ।
ਝੋਟੀਆਂ ਵੀ ਆ ਇਹ ਉਸੇ ਮੱਝ ਦੀਆਂ ਵੱਡੀ ਦੀਆਂ ਜਿਹੜੀਆਂ ਝੋਟੀਆਂ ਸਾਡੇ ਕੋਲੇ।
ਠੀਕ ਹੈ ਜੀ।
ਇੱਕ ਇਹ ਕੱਟੀ ਆ ਗਈ, ਬਹੁਤ ਟੌਪ ਦੀ ਆ, ਠੀਕ ਹੈ ਜੀ।
ਆਹ
ਇੱਕ ਇਹ ਵੱਡੀ ਝੋਟੀ ਆ ਗਈ।
ਹੂੰ
ਬੱਚੇ ਬਹੁਤ ਟੌਪ ਦੇ ਪੈਂਦੇ, ਯਾਨੀ ਕਿ ਬਲੱਡ ਲਾਈਨ ਬਹੁਤ ਚੰਗੀ ਆ।
ਹੂੰ
ਫਿਰ ਸਿੰਗ ਵੀ ਪਹਿਲਾਂ ਐ ਲੱਗਦਾ ਖੁੱਲਾ ਹੁੰਦਾ, ਫਿਰ ਲਾਸਟ ਤੇ ਬਹੁਤ ਮਤਲਬ ਮੋੜ ਜਾਂਦੇ ਵਧੀਆ ਪੂਰੀ।
ਗੋਲਾਈ ਪੂਰੀ ਆ ਸਿੰਗਾਂ ਦੀ।
ਉਹ ਝੋਟੀ ਇੱਕ ਉਹ ਵੀ ਪਹਿਲਾਂ ਲੱਗਦਾ ਸਿੱਧੇ, ਫਿਰ ਲਾਸਟ ਤੇ ਬਹੁਤ ਵਧੀਆ ਕਰਨ ਦੀ ਉਹ ਵੀ।
ਹੁਣ ਕਹਿੰਦੇ ਮੈਂ ਚੌਥੇ ਪੰਜਵੇਂ ਸੂਬੇ ਦੇ ਵਿੱਚ ਗੱਭਣ ਹੋ ਗਈ ਜੀ ਉਹ।
ਹਾਂ, ਪੰਜਵੇਂ ਸੂਏ ਵਾਸਤੇ ਗੱਭਣ ਆ ਉਹ, ਤੇ ਬਾਕੀ 19-20 ਲੀਟਰ ਦੀ ਜਿਹੜੀ ਚੁਆਈ ਆ ਨਾਰਮਲ ਉਹ ਕਰਾਉਂਦੀ ਆ, ਤੇ ਹੁਣ ਵੀ ਅਜੇ ਚੁਆਈ ਕਰਾਉਂਦੀ ਆ, ਬੱਚਾ ਦੁੱਧ ਚੁੰਗਦਾ ਕੱਟਾ।
ਠੀਕ ਹੈ ਜੀ, ਠੀਕ ਹੈ ਜੀ। ਸੋ ਚੰਗੇ ਮਿਲਕ, ਬਿਲਕੁਲ ਚੰਗੇ ਮਿਲਕ ਰਿਕਾਰਡ ਵਾਲਾ ਦੋਸਤੋ ਜਿਹੜਾ ਕੱਟਾ ਹੈਗਾ, ਠੀਕ ਆ, ਜਰੂਰ ਤੁਸੀਂ ਖਰੀਦ ਕਰ ਲਿਓ, ਠੀਕ ਆ, ਖਰੀਦ ਸਕਦਾ ਕੋਈ ਵੀਰ।
ਆਓ ਲੈਂਦੇ ਆ ਜਾਣਕਾਰੀ ਆਪਾਂ। ਹਰਵੇਲ ਬਾਈ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ।
ਸੰਧੂ ਸਾਹਿਬ, ਇਹ ਬੂਰੀ ਆ, ਤੀਜੇ ਸੂਏ ਮੱਝ ਨੇ ਸੂਣਾ, ਦੂਜਾ ਵੀ ਕੋਈ ਮੰਨ ਸਕਦਾ ਪਰ ਰੀਅਲ 'ਚ ਤੀਜਾ ਵਾ, ਜਿਹੜੀ ਇਹਦੀ ਦੇਖਾ ਦੂਜਿਆਂ ਵਾਲੀ ਆ।
ਆ ਓਕੇ, ਤੀਜਾ ਸੂਆ।
ਤਾਂ ਸੰਧੂ ਸਾਹਿਬ, ਜਿਹੜੀ ਇਹਦੀ ਨਾਰਮਲ ਜਿਹੜੀ ਚੁਆਈ ਆ 14-15 ਲੀਟਰ ਦੀ ਹੁੰਦੀ ਆ ਤੇ ਪਿਓਰ ਨੀਲੀ ਆ, ਕੋਈ ਵੀ ਇਹਦਾ ਅੰਗ ਪੈਰ ਨਹੀਂ ਘੁਸਿਆ।
ਹਾਂਜੀ,
ਬਾਕੀ ਬਾਡੀ ਵਾਈਜ਼ ਵੇਖੀਏ ਇਹਦੀ, ਹਰ ਚੀਜ਼ ਦੀ ਕੁਆਲਿਟੀ ਨੂੰ ਚੈੱਕ ਕਰੀਏ ਤਾਂ ਹਰ ਪੱਖੋਂ ਜਿਹੜੀ ਇਹ ਪੂਰੀ ਆ।
ਬਿਲਕੁਲ ਜੀ।
ਤੇ ਜਿਹੜਾ ਇਹਦਾ ਸੂਣ ਦਾ ਸਮਾਂ ਵਾ 12 ਤੋਂ 15 ਦਿਨ ਹਜੇ ਬਾਕੀ ਆ, ਬਹੁਤ ਜ਼ਿਆਦਾ ਬਣੂਗੀ ਤੇ ਚੋਣ ਪੁੱਲ ਆ,
ਲਓ ਜੀ, ਠੀਕ ਆ, ਠੀਕ ਆ। ਸੋ 12 ਤੋਂ 15 ਦਿਨ ਹਜੇ ਦੋਸਤੋ ਸਮਾਂ ਲੈਂਦੀ ਹੈ ਸੂਣ ਦੇ ਵਿੱਚ, ਠੀਕ ਆ। ਤੇ ਬੂਰੀ niliravi ਆ, ਮਾਰਕਿੰਗ ਚਾਰੇ ਪੈਰ ਧੋਤੇ ਆ, ਪੂਛ ਵੀ ਉੱਪਰ ਤੱਕ ਵਾਈਟ ਆ, ਸਾਰ ਤੇ ਸੂਹ ਤੇ ਨਿਸ਼ਾਨ ਆ ਪੂਰਾ। ਤੇ ਬਿਲਕੁਲ ਤੁਸੀਂ ਵੇਖੋਗੇ ਦੋਸਤੋ ਸਿੰਗੀ ਸੁੰਗੀ ਬਹੁਤ ਜ਼ਿਆਦਾ ਸੋਹਣੀ ਆ, ਪਿਆਰੀ ਸਿੰਗੀ ਆ, ਸਟੇਟ ਪਟਾ, ਠੀਕ ਆ। niliravi ਦੇ ਵਿੱਚ ਆ, ਫੰਕਸ਼ਨਲੀ ਸਾਰੇ ਕਵਰ ਕਰਦੀ ਆ।
ਬਹੁਤ ਵਧੀਆ ਸੰਧੂ ਸਾਹਿਬ, ਚੰਗੀ ਭਾਰੀ ਬਾਡੀ ਦੀ ਆ,
ਪੂਰੀ ਡਬਲ ਆ ਮੱਝ ਹੈ।
ਪੂਰੀ ਡਬਲ ਸੰਧੂ ਸਾਹਿਬ। ਅਜੇ ਸੰਧੂ ਸਾਹਿਬ ਜਦੋਂ ਭਰ ਕੇ ਪੂਰੀ ਤਿਆਰ ਹੋਈ ਤਾਂ ਇੱਕ ਹੀਰਾ ਹੀ ਆ।
ਬਿਲਕੁਲ ਜੀ ਬਿਲਕੁਲ,
ਫਿਰ ਇੱਕ ਬੂਰੀ ਹੁੰਦੀ ਹੈ ਗੋਲਡਨ ਆ,
ਇਹ ਗੋਲਡਨ ਹੈ।
ਫਿਰ ਚਾਰੇ ਪੈਰ ਤੋਂ ਉੱਤੇ ਸੂਹ ਤੇ ਨਿਸ਼ਾਨ ਆ, ਸਟੇਟ ਪਟਾ, ਬਿਲਕੁਲ ਛੋਟੀ ਸਿੰਗੀ ਆ,
ਬਿਲਕੁਲ ਜੀ। ਲਓ ਵੀ ਦੋਸਤੋ, ਬਿਊਟੀ ਦੇ ਵਿੱਚ ਵੀ ਕਾਫੀ ਸੋਹਣੀ ਆ, ਠੀਕ ਆ। ਬਹੁਤ ਵਧੀਆ ਸਟੇਟ ਪਟਾ ਹੈ, ਸਿੰਗਾਂ ਦੀ ਬਣਤਰ ਬਿਲਕੁਲ ਗੁਲਾਈ ਦੇ ਵਿੱਚ ਆ। ਤੇ 10 ਤੋਂ 12 ਦਿਨ ਹਜੇ ਸਮਾਂ ਕੱਢਦੀ ਆ। ਆ ਲਓ, ਠੀਕ ਹੈ ਜੀ, ਠੀਕ ਹੈ। ਸੋ ਚੰਗੇ ਸੋਹਣੇ ਸਰੀਰਕ ਢਾਂਚੇ ਦੀ ਆ, ਬਿਲਕੁਲ ਚੌੜਾ ਪਿੱਠ ਪੂੜਾ ਦੋਸਤੋ, ਰਾਜੀ ਆ, ਪੂਰੀ ਵਜਨ ਲੋਡ ਵਾਲੀ ਆ, ਠੀਕ ਆ। ਤੇ ਹਾਈਟ ਕੱਦ ਨਾਰਮਲੀ ਆਪਾਂ ਜਿੱਦਾਂ niliravi ਦੇ ਪਸ਼ੂ ਦੇਖਦੇ ਆ ਉਸ ਹਾਈਟ ਦੇ ਵਿੱਚ ਆ, ਮੀਡੀਅਮ ਕੋਈ ਵੀਰ ਮੰਨ ਲਏ, ਪੂਰੀ ਰਾਜੀ ਆ, ਫੱਬ ਫੁੱਬ ਪੂਰੀ ਆ ਇਸ ਝੋਟੀ ਦੀ, ਇਸ ਮੱਝ ਦੀ, ਠੀਕ ਆ।
ਮੀਡੀਅਮ ਪੂਰੀ ਭਾਰੀ ਆ। ਸੰਧੂ ਸਾਹਿਬ, ਥਣ ਦੀ ਗਰੰਟੀ ਤੇ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਰਹੂਗੀ ਇਹਦੀ।
ਠੀਕ ਹੈ ਜੀ, ਠੀਕ ਆ। ਤੇ ਹਰਵੇਲ ਬਾਈ, ਕੀ ਡਿਮਾਂਡ ਮੁੰਡੇ ਇਸ ਦੀ ਕੀਮਤ?
ਡਿਮਾਂਡ ਸੰਧੂ ਸਾਹਿਬ ਆਪਾਂ ਵੀਡੀਓ ਬਣਾ ਲਈਏ, ਫਿਰ ਲਾਸਟ ਤੇ ਇਹਦੀ ਡਿਮਾਂਡ ਜਿਹੜੀ ਆਪਾਂ ਦੱਸਦੇ ਆ।
ਓਕੇ ਜੀ, ਓਕੇ, ਜ਼ਰੂਰ। ਲਓ ਵੀ ਦੋਸਤੋ, ਫਾਈਨਲ ਲਾਸਟ ਵਿੱਚ ਜਿਹੜੀ ਇਹਦੀ ਆਪਾਂ ਡਿਮਾਂਡ ਤੁਹਾਨੂੰ ਦੱਸ ਦਾਂਗੇ, ਠੀਕ ਆ। ਸੋ ਚਾਹਵਾਨ ਵੀਰ ਤੁਸੀਂ ਖਰੀਦ ਕਰ ਸਕਦੇ ਜੇ ਹਰਵੇਲ ਬਾਈ ਦੇ ਨਾਲ ਸੰਪਰਕ ਕਰਕੇ। ਇਸ ਤੋਂ ਬਾਅਦ ਆਪਣੇ ਕੋਲ ਇੱਕ ਆਹ ਝੋਟੀ ਅਗਲੀ ਆ ਗਈ ਆ।
ਇਹ ਸੰਧੂ ਸਾਹਿਬ ਦੋ ਝੋਟੀਆਂ ਨੇ, ਦੋਨੇ ਭਲੂਣ ਨੇ, ਦੋਨੇ ਪਹਿਲਣ ਝੋਟੀਆਂ ਨੇ।
ਅੱਛਾ ਜੀ, ਆ ਪਹਿਲਣ ਪਹਿਲਣ ਝੋਟੀਆਂ ਨੇ ਆ।
ਸੰਧੂ ਸਾਹਿਬ, ਇਹ ਹੈ ਪਿੱਛੋਂ ਇਹਨਾਂ ਦਾ ਪਿਛੋਕੜ ਜਿਹੜਾ ਹਰਿਆਣੇ ਦਾ ਵਾ, ਪਰ ਇਹਨਾਂ ਦਾ ਜਿਹੜਾ ਜੰਪਲ ਇੱਥੇ ਦਾ ਹੀ ਆ, ਯਾਨੀ ਕਿ ਪਿੱਛੋਂ ਜਿਹੜੀਆਂ ਮੱਝਾਂ ਦੇ ਮਗਰ ਆਈਆਂ ਸੀਗੀਆਂ, ਜਿੱਥੋਂ ਆਪਾਂ ਖਰੀਦੀਆਂ ਉਹਨਾਂ ਦੇ ਮੁਤਾਬਕ ਅਸੀਂ ਪਸ਼ੂ ਖਰੀਦੇ ਸੀ ਹਰਿਆਣੇ ਤੋਂ, ਤੇ ਦੋਨੇ ਝੋਟੀਆਂ ਮਗਰ ਆਈਆਂ ਸੀਗੀਆਂ।
ਅੱਛਾ ਜੀ, ਹਾਂ ਠੀਕ ਆ। ਅੱਛਾ, ਮਗਰ ਕੱਟੀਆਂ ਆਈਆਂ ਸੀ। ਠੀਕ ਆ ਜੀ,
ਇੱਕ ਗੁਰਪ੍ਰੀਤ
ਤੇ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ ਇਸ ਨੂੰ?
ਸੰਧੂ ਸਾਹਿਬ, ਇੱਕ ਤਾਂ ਕੱਲ ਸੂਈ ਆਹ ਜਿਹੜੀ, ਉਹ ਪਰਸੋਂ ਸੂਈ ਆ।
ਹਾਂ, ਦੋ ਮਗਰ ਬੱਚੇ ਇਹਦੇ ਮਗਰ ਕੀ ਆ?
ਇਹਦੇ ਦੋਨਾਂ ਮਗਰ ਹੀ ਕੱਟੇ ਆ ਜੀ।
ਮੇਲ ਕਾਫ ਆ, ਦੋ ਮਗਰ ਹੀ ਕੱਟੇ ਆ, ਠੀਕ ਆ। ਤੇ ਦੋਸਤੋ ਝੋਟੀ ਪਹਿਲਾ ਸੂਆ ਸੂਈ ਆ, ਦੋਵੇਂ ਤੁਹਾਨੂੰ ਦਿਖਾਉਣੀਆਂ। ਉਹ ਢੇਲੀ ਆ, ਇਹ ਬਿਲਕੁਲ ਸਿੰਗੀ ਸੁੰਗੀ ਵੇਖੋਗੇ ਕੁੰਡੀ ਆ ਬਿਲਕੁਲ, ਠੀਕ ਆ। ਤੇ ਪਹਿਲਣ ਝੋਟੀ ਸੂਈ ਆ, ਪਹਿਲੇ ਪਹਿਲੇ ਸੂਏ ਸੂਈਆਂ ਨੇ ਦੋਵੇਂ ਝੋਟੀਆਂ ਜਿਹੜੀਆਂ ਬਿਲਕੁਲ ਤਾਜ਼ੀਆਂ ਦਿਖਾਉਣੀਆਂ ਨੇ ਤੁਹਾਨੂੰ।
ਬਾਕੀ ਸੰਧੂ ਸਾਹਿਬ ਠੰਡੀਆਂ ਬਹੁਤ ਨਿਕਲੀਆਂ, ਸੀਲ ਦੋਨੇ ਬਹੁਤ ਜ਼ਿਆਦੀਆਂ।
ਠੀਕ ਆ ਜੀ, ਠੀਕ ਆ। ਤੇ ਹਰਵੇਲ ਕਿੰਨੇ ਦਿਨ ਹੋ ਗਏ ਦੱਸਿਆ ਇਹਨੂੰ ਸੂਈ ਨੂੰ?
ਇਹ ਸੰਧੂ ਸਾਹਿਬ ਕੱਲ ਲਾ ਲਓ, ਉਹ ਪਰਸੋਂ ਸੀਗੀ।
ਹਾਂ, ਬੌਲਾ ਕਿੰਨਾ ਕੁ ਫਿਰ ਚੋਲਿਆ ਕੋਈ?
ਸੰਧੂ ਸਾਹਿਬ, ਮੇਰਾ ਅੰਦਾਜ਼ਾ ਜਿਹੜਾ ਆਹ ਝੋਟੀ ਦਾ 10 ਤੋਂ ਬਾਹਰ ਜਾਣੀ ਚਾਹੀਦੀ ਆ, ਜਿਹੜੇ ਹਿਸਾਬ ਨਾਲ ਉਹ ਵੀ ਝੋਟੀ 9-10 ਤੇ ਚੱਲੂਗੀ ਲਾਸਟ ਤੇ।
10 ਤੋਂ ਬਾਅਦ। ਹਾਂਜੀ,
ਤਾਂ ਸੰਧੂ ਸਾਹਿਬ, ਜਿਹੜਾ ਆਪਾਂ ਕਹਿ ਸਕਦੇ ਸਟਾਰਟਿੰਗ ਬੌਲੇ ਦੀ ਕੋਈ ਉਹ ਨਹੀਂ ਹੁੰਦਾ, ਪਸ਼ੂ ਵੱਧ ਵੀ ਚਵਾ ਸਕਦਾ ਘੱਟ ਵੀ, ਪਰ ਇਹਨਾਂ ਦਾ ਲਾਸਟ ਫਾਈਨਲ ਜਿਹੜਾ 10-10 11-11 ਕਿਲੋ ਵਾਲੀਆਂ ਝੋਟੀਆਂ ਜਿਹੜੀਆਂ ਹੈਗੀਆਂ ਨੇ, ਕਿਉਂਕਿ ਚਵਾ ਚੰਗਾ ਨਿਕਲਿਆ ਦੋਨਾਂ ਦਾ ਤੇ ਠੰਡੀਆਂ ਨਿਕਲੀਆਂ ਨੇ।
ਠੀਕ ਹੈ ਜੀ। ਹੂੰ ਹੂੰ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ,
ਹੁਣ ਵੀ ਅੰਦਾਜ਼ਾ ਇਹਨਾਂ ਦੇ ਥੱਲੇ 6-6 ਕਿਲੋ ਕੋਈ ਬੌਲਾ ਹੋਊਗਾ।
ਠੀਕ ਹੈ ਜੀ। ਲਓ ਜੀ, ਠੀਕ ਹੈ।
ਬਾਕੀ ਵਧਣਗੀਆਂ ਝੋਟੀਆਂ, ਹਜੇ ਕੱਦ ਵੀ ਕਰਨਗੀਆਂ ਤੇ ਭਾਰੀਆਂ ਵੀ ਹੋਣਗੀਆਂ ਅਗਲੇ ਸੂਏ ਤੱਕ।
ਲਓ ਜੀ, ਸੋ ਬਿਲਕੁਲ ਆਰਡਰ ਕੁਆਲਿਟੀ ਸੋਹਣੀ ਹੈ, ਠੀਕ ਹੈ ਜੀ। ਥਣ ਥੁਣ ਬਹੁਤ ਸੋਹਣਾ ਪੱਟਿਆ, ਬਿਲਕੁਲ ਸੋਹਣਾ ਥਣ ਨਿਕਲ ਕੇ ਸਾਹਮਣੇ, ਮੁੱਠੀ ਥਾਣਾ ਪੂਰਾ, ਠੀਕ ਹੈ।
ਬਿਲਕੁਲ।
ਤੇ ਮਗਰ ਕੱਟਾ ਮੇਲ ਕਾਫ ਆ, ਕੋਈ 5-6 ਕਿਲੋ ਹੁਣ ਬੌਲੇ ਤੋਂ ਸਟਾਰਟਿੰਗ ਆ, ਪਹਿਲਾਂ ਜਿੱਦਾਂ ਕਿ ਸੂਈ ਆ, ਠੀਕ ਆ। ਤੇ ਦੁੱਧ ਵੀਰਾਂ ਦਾ ਵੀ 10-10 ਕਿਲੋ, 9-9 ਕਿਲੋ, 10-10 ਕਿਲੋ ਦੁੱਧ ਜਿਹੜਾ ਕਰਨਾ ਚਾਹੀਦਾ, ਕਿਉਂਕਿ ਹਰਿਆਣੇ ਬਿਲਕੁਲ ਜਿਹੜੀਆਂ ਮੱਝਾਂ ਆਈਆਂ ਸੀ ਹਰਿਆਣੇ, ਉਹਦੇ ਨਾਲ ਜਿਹੜੀਆਂ ਕੱਟੀਆਂ ਆਈਆਂ ਸੀ, ਠੀਕ ਆ। ਦੋਨੋਂ ਜਿਹੜੀਆਂ ਕੱਟੀਆਂ ਉਹਨਾਂ ਮੱਝਾਂ ਮਗਰ ਆਈਆਂ ਸੀ, ਠੀਕ ਆ। ਤੇ ਬਾਕੀ ਚਵਾਈ ਚਬੂਈ ਚੰਗੀ ਹੋਊਗੀ, ਪੁੱਛ ਲੈਂਦੇ ਹੋ ਵੀ ਆਪਾਂ ਤਸੱਲੀ ਦੇ ਨਾਲ। ਬਾਕੀ ਕੁਝ ਕੁਝ ਧਾਰਾ ਮਾਰ ਕੇ ਤੁਹਾਨੂੰ ਤਸੱਲੀ ਨਾਲ ਜ਼ਰੂਰ ਦਿਖਾ ਦਾਂਗੇ।
ਬਾਕੀ ਸੰਧੂ ਸਾਹਿਬ ਚਵਾਈ ਬਹੁਤ ਵਧੀਆ, ਠੰਡੀਆਂ ਸੀਲ ਨੇ। ਸੰਧੂ ਸਾਹਿਬ ਚਮੜੀ ਬਾਜੀ ਵੇਖੋ, ਬਹੁਤ ਮਤਲਬ ਸਕਿਨ ਤਾਂ ਇੰਨੀ ਕੁ ਪਤਲੀ ਨੇ ਇਹਨਾਂ ਦੀ, ਬਹੁਤ ਜ਼ਿਆਦੀ ਦੋਨਾਂ ਦੀ।
ਹਾਂ ਬਿਲਕੁਲ ਜੀ, ਬਿਲਕੁਲ।
ਆ ਦੇਖੋ, ਚੰਗੀਆਂ ਝੋਟੀਆਂ ਬਣ ਕੇ ਤਿਆਰ ਹੋਣਗੀਆਂ।
ਠੀਕ ਹੈ ਜੀ, ਠੀਕ ਹੈ। ਆਹ ਬਿਲਕੁਲ ਗਿੱਲਾ ਨਾੜੂ ਆ, ਬੱਚਾ ਵੇਖ ਸਕਦੇ ਹੋ ਤੁਸੀਂ, ਠੀਕ ਹੈ।
ਹਾਂਜੀ, ਬਾਕੀ ਇਹੀ ਝੋਟੀ ਸੰਧੂ ਸਾਹਿਬ ਜੇ 10 ਦਿਨ ਕਿੱਲੇ ਤੇ ਬੰਨ ਕੇ ਵੇਚੀ ਜਾਵੇ ਤਾਂ ਜਿੱਥੇ ਮਰਜ਼ੀ ਝੋਟੀ ਵੇਚਦੀ ਹੈ।
ਹਰਵੇਲ ਕਿੰਨਾ ਮੁੱਲ ਇਸ ਝੋਟੀ ਦਾ?
ਸੰਧੂ ਸਾਹਿਬ ਹੁਣ ਇਹਦਾ 63,500 ਰੁਪਈਆ, ਬਾਕੀ ਲੈ ਦੇ।
63.5। ਬਾਕੀ ਮਾਨ ਤੁਹਾਨੂੰ ਮੌਕੇ ਤੇ।
ਬਹੁਤ ਸੋਹਣੀ ਸੁਨੱਖੀ ਝੋਟੀ ਆ। ਹਾਂ, ਥੋੜਾ ਬਹੁਤਾ ਜ਼ਰੂਰ ਹੋਊਗਾ ਜੀ।
ਠੀਕ ਹੈ ਜੀ। ਅਗਲੀ ਆਪਣੇ ਕੋਲ ਆ ਗਈ ਹੈ ਢੇਲੀ।
ਇਹ ਢੇਲੀ ਆ ਗਈ ਆ ਸੰਧੂ ਸਾਹਿਬ, ਇਹਦੇ ਪਿੱਛੇ ਵੀ ਕੱਟਾ ਵਾ।
ਅੱਛਾ,
ਬੱਚਿਆਂ ਦੇ ਸੰਧੂ ਸਾਹਿਬ ਨਾੜੂ ਨਾਲ ਨੇ ਦੋਨਾਂ ਦੇ, ਚੈੱਕ ਕਰਵਾ ਦਿਓ।
ਹਾਂ ਬਿਲਕੁਲ ਦਿਖਾਤੇ ਆ ਜੀ। ਬੱਚੇ ਦੋਵਾਂ ਦੇ ਨਾਲ ਦੋਸਤੋ ਨਾੜੂ ਨਾਲ ਆ। ਇਹ ਵੀ ਅੱਜ ਭਲਕੀ ਸੂਈ ਆ।
ਇਹ ਸੰਧੂ ਸਾਹਿਬ ਪਰਸੋਂ ਸੂਈ ਸੀ, ਉਹ ਕੱਲ ਸੂਈ ਸੀ।
ਲਓ ਜੀ, ਪਰਸੋਂ ਦੀ ਦੋਸਤੋ ਇਸ ਝੋਟੀ ਸੂਈ ਆ, ਠੀਕ ਆ। ਮਗਰ ਇਹਦੇ ਜਿਹੜਾ ਮੇਲ ਕਾਫ ਆ, ਬੱਚਾ ਕੱਟਾ ਆ, ਠੀਕ ਆ।
ਬਾਕੀ ਹਵਾਨੇ ਦੀਆਂ ਥਣ ਦੀਆਂ ਸੰਧੂ ਸਾਹਿਬ ਦੋਨੇ ਬਹੁਤ ਸੁਥਰੀਆਂ ਨੇ। ਆ ਰੁਕ ਜਾਓ 2 ਮਿੰਟ।
ਠੀਕ ਹੈ ਜੀ। ਪੂਰੀਆਂ ਸਾਫ ਸੁਥਰੀਆਂ ਥਣ ਲੇਵੇ ਦੀਆਂ ਜੀ।
ਹਾਂਜੀ,
ਤੇ ਥਣ ਥੁਣ ਦੀ ਲੰਬਾਈ ਪੂਰੀ ਆ, ਮੁੱਠੀ ਥਾਣਾ ਪੂਰਾ, ਕੋਈ ਛੋਟਾ ਜਿਹਾ ਥਣ ਨਹੀਂ। ਸਪੇਸ ਇਹਦੇ ਵੀ ਚੰਗੀ ਆ, ਵੰਡ ਜਿੰਨੀ ਵੀ ਆ ਪ੍ਰੋਪਰ, ਕੋਈ 2-2 4-4 ਇੰਚ ਪੂਰੀ। ਤੇ ਪਹਿਲੀ ਝੋਟੀ ਦਿਖਾਈ, ਉਹਦੀ ਵੰਡ ਵੀ ਸੋਹਣੀ ਆ, ਠੀਕ ਆ।
ਇਹ ਵੀ ਸੰਧੂ ਸਾਹਿਬ ਬਹੁਤ ਸੋਹਣੀ ਝੋਟੀ ਆ।
ਤੇ ਬਾਕੀ ਜਿਹੜੇ ਵੀਰ ਸ਼ੌਂਕ ਰੱਖਦੇ ਆ ਢੇਲੀ ਦਾ, ਮੇਨੀ ਦਾ, ਉਹ ਤੁਸੀਂ
ਸੰਧੂ ਸਾਹਿਬ ਇੱਕ ਚੀਜ਼ ਨੋਟ ਕਰਨ ਵਾਲੀ, ਸੂਹ 'ਚ ਵੀ ਆਉਣ ਦੇ ਬਾਵਜੂਦ ਝੋਟੀਆਂ ਨੇ ਆਪਦਾ ਸਰੀਰ ਨਹੀਂ ਛੱਡਿਆ। ਜਿਵੇਂ ਕਈ ਪਸ਼ੂ ਬਾਹਲੇ ਲਿੱਸੇ ਪੈ ਜਾਂਦੇ ਸੂਹ ਤੇ ਆਉਣ ਦੇ ਬਾਵਜੂਦ ਵੀ, ਤਾਂ ਬਿਲਕੁਲ ਫਿਰ ਵੀ ਨਰੋਈਆਂ।
ਹੂੰ ਹੂੰ ਹੂੰ
ਚੰਗੀਆਂ ਖਰੀਆਂ ਨੇ।
ਲਓ ਜੀ।
ਬਾਕੀ ਚਵਾ ਚੰਗਾ ਨਿਕਲਿਆ ਦੋਨਾਂ ਝੋਟੀਆਂ ਦਾ।
ਠੀਕ ਆ ਜੀ।
ਅਸਲ ਦੇ ਵਿੱਚ ਸੰਧੂ ਸਾਹਿਬ ਪਸ਼ੂ 15 ਦਿਨ ਸੂਏ ਨੂੰ ਹੋ ਜਾਣ ਫਿਰ ਪੂਰਾ ਸਿੱਧਾ ਹੋ ਕੇ ਪਤਾ ਚੱਲਦਾ ਕਿੰਨਾ ਨਿਖਾਰ ਆਉਂਦਾ ਪਸ਼ੂ 'ਚ।
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ। ਸੋ ਕਾਫੀ ਸੋਹਣੀਆਂ ਦੋਸਤੋ ਨਵੀਆਂ ਨਕੋਰ ਝੋਟੀਆਂ ਵੀਰ ਹਰਵੇਲ ਸਿੰਘ ਦੇ ਕੋਲ ਪਹੁੰਚੀਆਂ ਨੇ। ਦੋਵੇਂ ਝੋਟੀਆਂ ਪਹਿਲਣ ਪਹਿਲਣ ਇਹ ਸੂਈਆਂ ਨੇ, ਠੀਕ ਆ। ਦੋ ਮਗਰ ਮੇਲ ਕਾਫ ਆ, ਦੂਜਾ ਇਹਦਾ ਜਿਹੜਾ ਬੱਚਾ ਵੀ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਈਏ। ਕਿੱਥੇ ਬੱਚਾ ਜੀ?
ਬਿਲਕੁਲ ਸੰਧੂ।
ਹਾਂ ਲਓ, ਠੀਕ ਆ। ਆਹ ਬੱਚਾ ਵੇਖੋ, ਮੇਲ ਕਾਫ। ਇਹਦੇ ਥੱਲੇ ਬੋਲਾ ਵੀ ਇਹੋ 5-6 ਕਿਲੋ ਹੀ ਆ ਜੀ।
5-6 ਕਿਲੋ ਹੀ ਆ ਸੰਧੂ ਸਾਹਿਬ, ਬਾਕੀ ਝੋਟੀਆਂ 10 ਤੋਂ ਬਾਹਰ ਜਾਣਗੀਆਂ ਦੋਨੇ, ਲਾਸਟ 10 ਤੇ ਤਾਂ ਚੱਲਣਗੀਆਂ ਹੀ ਚੱਲਣਗੀਆਂ।
ਬਿਲਕੁਲ ਜੀ ਬਿਲਕੁਲ। ਠੀਕ ਆ, ਤੇ ਇਹਦਾ ਮੁੱਲ ਕੀ ਕਰਦੇ ਆ?
ਸੰਧੂ ਸਾਹਿਬ ਇਹਦਾ 61,000 ਰੁਪਈਆ ਝੋਟੀ ਦਾ, ਬਾਕੀ ਮਾਨਤਾਨ ਜ਼ਰੂਰ ਕਰਾਂਗੇ ਦੋਨਾਂ ਦਾ।
ਹਾਂਜੀ ਠੀਕ ਆ ਜੀ। ਲਓ ਜੀ, 61,000 ਦੇ ਵਿੱਚੋਂ ਦੋਸਤੋ ਇਹਦਾ ਰੇਟ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਜਿੰਨੀ ਵੀ ਗੁੰਜਾਇਸ਼ ਹੋਈ। ਝੋਟੀ ਇਹ ਵੀ ਬਹੁਤ ਸੋਹਣੀ ਆ, ਖੂਬਸੂਰਤ ਆ, ਨਵੀਂ ਝੋਟੀ ਆ, ਪਹਿਲਣ ਪਹਿਲਣ ਝੋਟੀਆਂ ਜਿਹੜੀਆਂ ਤੁਸੀਂ ਹੁਣ ਦੇਖ ਲਈਆਂ ਨੇ। ਇੱਕ ਵਹਿੜ ਤੁਹਾਨੂੰ ਦਿਖਾਉਣੇ ਆ ਜੀ, ਠੀਕ ਆ। ਅੱਛਾ ਹਰਵੇਲ ਬਾਈ, ਆਪਣੇ ਕੋਲ ਜਿਹੜੀ ਅੱਗੇ ਨੈਕਸਟ ਇਹ ਵਹਿੜ ਹੈਗੀ ਹੈ।
ਇਹ ਸੰਧੂ ਸਾਹਿਬ ਪਹਿਲਣ ਵੱਛੀ ਸੂਈ ਆ, ਤਾਂ ਸੂਈ ਨੂੰ ਅੱਜ ਕਰੀਬ 4-5 ਦਿਨ ਹੋ ਗਏ ਆ।
ਅੱਛਾ ਜੀ, ਠੀਕ ਆ।
ਤਾਂ ਚੋਣ ਬਹੁਤ ਵਧੀਆ, ਤਾਂ ਉਮੀਦ ਕਰਦੇ ਹਾਂ ਕਿ ਚੰਗੇ ਦੁੱਧ ਦੀ ਚੁਆਈ ਕਰਾਊਗੀ ਇਹ ਵੀ।
ਠੀਕ ਆ ਜੀ। ਬੱਚਾ ਇਹਦੇ ਮਗਰ ਕੀ ਆ?
ਆ ਮਗਰ ਵੱਛੀ ਹੈਗੀ ਸੰਧੂ ਸਾਹਿਬ।
ਠੀਕ ਆ ਜੀ। 5 ਕੁ ਦਿਨਾਂ ਦੀ ਸੂਈ ਆ, ਕਿੰਨਾ ਕੁ ਹੁਣ ਦੁੱਧ
ਸੰਧੂ ਸਾਹਿਬ ਹੁਣ ਇਹਦੇ ਥੱਲੇ 9-10 ਕਿਲੋ ਹੋਊਗਾ ਤੇ ਬਾਕੀ 14-15 ਦੀ ਚੁਆਈ ਜਿਹੜੀ ਨਾਰਮਲ ਕਰਾਊਗੀ।
ਆ? ਠੀਕ ਹੈ ਜੀ। ਲਓ ਜੀ, 9-10 ਹੁਣ ਦੋਸਤੋ ਬਿਲਕੁਲ ਮੌਜੂਦ ਦੁੱਧ ਇਹਦੇ ਥੱਲੇ, ਠੀਕ ਆ। 5 ਦਿਨਾਂ ਦੀ ਸੂਈ ਆ, ਮਗਰ ਫੀਮੇਲ ਕਾਫ ਆ, ਵੱਛੀ ਆ ਮਗਰ, ਠੀਕ ਆ। ਸੋ ਬਾਕੀ ਥਣ ਥੁਣ ਦੀ ਆ ਕੁਆਲਿਟੀ ਆ, ਠੀਕ ਆ। ਆਹ ਦੇਖੋ, ਆਹ ਦੇਖੋ ਜੀ। ਹਾਂ ਠੀਕ ਆ ਭਾਈ ਹਰਵੇਲ ਸਿੰਘ, ਠੀਕ ਆ। ਤੇ ਸੂਈ ਆ ਪਹਿਲਣ ਕਿ ਦੂਜੇ ਸੀ?
ਪਹਿਲਣ ਸੰਧੂ ਸਾਹਿਬ ਪਹਿਲਣ ਵੱਛੀ ਸੂਈ ਆ, ਅਜੇ ਦੰਦਾਂ ਦੇ ਵਿੱਚ ਹੀ ਆ।
ਪਹਿਲਣ ਵੱਛੀ ਆ, ਠੀਕ ਆ। ਠੀਕ ਆ, ਪਹਿਲਣ ਵੱਛੀ ਆ ਦੋਸਤੋ, ਬਿਲਕੁਲ ਟੀਥ ਦੰਦਾਂ ਦੇ ਵਿੱਚ ਆ, ਠੀਕ ਆ। ਮਗਰ ਫੀਮੇਲ ਕਾਫ, 5 ਦਿਨਾਂ ਦੀ ਸੂਈ ਆ। ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਆਪਾਂ, 9-10 ਕਿਲੋ ਜਿਹੜਾ ਦੁੱਧ ਬਿਲਕੁਲ ਇਹਦੇ ਥੱਲੇ ਮੌਜੂਦ ਆ। ਸੋ ਚਾਹਵਾਨ ਵੀਰ ਤੁਸੀਂ ਆਣ ਕੇ ਆਪਦੀ ਤਸੱਲੀ ਕੋਈ ਵੀਰ ਕਰ ਸਕਦਾ, ਆਨਲਾਈਨ ਮੰਗਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਆਪਦੀ ਨਿਰਖ ਪਰਖਾ ਵੀਡੀਓ ਕਾਲ ਤੇ ਵੀ ਕਰਕੇ ਜਿਹੜੀ ਆ ਤਸੱਲੀ ਕਰ ਸਕਦੇ ਹੋ, ਠੀਕ ਆ। ਆਹ ਫੀਮੇਲ ਕਾਫ। ਹਰਵੇਲ, ਕਿੰਨਾ ਮੁੱਲ ਇਸ ਬੈਡ ਦਾ?
ਸੰਧੂ ਸਾਹਿਬ ਇਹਦਾ 45,000 ਰੁਪਏ ਮੁੱਲ ਚੋਂ ਮਾਨਤਾਨ ਆਪਾਂ ਕਰਾਂਗੇ।
45 ਚੋਂ।
ਬਿਲਕੁਲ ਜੀ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਣੇ ਕੋਲ ਇੱਕ ਇਹ ਮੇਲ ਕਾਫ ਸੀਗਾ।
ਹਾਂ ਸੰਧੂ ਸਾਹਿਬ ਇੱਕ ਮੇਲ ਕਾਫ ਆਪਣੇ ਕੋਲੇ, ਇਹ ਆਪਣੇ ਕੋਲੇ ਮੱਝ ਆ ਵੱਡੀ।
ਹਾਂ ਲਓ ਜੀ, ਇਹ ਕੱਟਾ ਸਾਲ ਕੁ ਦਾ ਹੋ ਗਿਆ।
ਹਾਂ ਸੰਧੂ ਸਾਹਿਬ, ਇਹ ਹੋਣਾ ਸਾਲ ਦੇ ਲਗਭਗ।
ਲਓ ਜੀ, ਖੀਰਾ ਸਾਲ ਦਾ ਕੱਟਾ, ਠੀਕ ਆ।
ਤੇ
ਤੇ ਮਦਰ ਦਾ ਰਿਕਾਰਡ ਵੀਰ ਨੇ ਕਾਫੀ ਸੋਹਣਾ ਦੱਸਿਆ ਵੀ 18 19 19 ਕਿਲੋ ਜਿਹੜਾ ਦੁੱਧ ਮਿਲਕ ਰਿਕਾਰਡ ਇਸ ਦੀ ਮਦਰ ਦਾ।
ਮੇਰੇ ਕੋਲ ਬਾਕੀ ਬੱਚੇ ਬਹੁਤ ਟੌਪ ਦੇ ਪਾਉਂਦਾ, ਜਿੰਨੀ ਬਲੱਡ ਲਾਈਨ ਆ।
ਹੁਣ ਪੰਜਵੇਂ ਸੂਏ ਲਈ ਅੱਗੇ ਗੱਭਣ ਆ, ਠੀਕ ਆ। ਤੇ ਪਹਿਲੇ ਆ ਦੋਸਤੋ 2 ਤੋਂ 3 ਕੱਟੀਆਂ ਝੋਟੀਆਂ ਜਿਹੜੀਆਂ ਫੁੱਲ ਵੱਡੀਆਂ ਉਹ ਵੀ ਘਰੇ ਮੌਜੂਦ ਆ।
ਲੈ ਗੁਰਪ੍ਰੀਤ ਬਾਲਟੀ ਫੜ, ਜੋੜ ਪਾ ਇਹਨੂੰ,
ਤੇ ਹੁਣ ਵੀ ਕਦੇ ਕਦੇ ਚੁੰਗਦਾ ਇਸੇ ਤਰ੍ਹਾਂ ਪਸਮਾ ਹੁੰਦਾ ਇਸੇ ਤੇ।
ਹੱਥ ਕੱਢ ਦੇ। ਇਸੇ ਦੇ ਪਸਮਾ ਆਉਂਦਾ ਇਹ, ਹਜੇ ਵੀ ਦੁੱਧ ਚੁੰਗਦਾ। ਬਾਕੀ ਟੈਸਟੀਕਲ ਸਾਈਜ਼ ਸੰਧੂ ਸਾਹਿਬ ਦਿਖਾਓ, ਬਹੁਤ ਪੱਧਰ
ਆਹ ਵੇਖੋ ਜੀ। ਅੱਛਾ, ABC Sheru ਦਾ ਹੈ।
ਸ਼ੇਰੂ ਦਾ ਹੀ।
ਲਓ ਜੀ, ABC Sheru ਬੁੱਲ ਦਾ ਜਿਹੜਾ ਇਹ ਬੱਚਾ ਪਿਓਰ ਮੁਰ੍ਹਾ ਦੇ ਵਿੱਚ, ਠੀਕ ਆ ਜੀ।
ਸੰਧੂ ਸਾਹਿਬ, ਮੈਂ ਬਹੁਤ ਸ਼ੌਂਕ ਨਾਲ ਇਹਨੂੰ ਪਾਲਿਆ, ਚੰਗਾ ਦੁੱਧ ਛੱਡ ਕੇ, ਅਜੇ ਵੀ ਯਾਨੀ ਕਿ ਦੁੱਧ ਚੁੰਗਦਾ।
ਓਕੇ, ਤਾਂ ਮਦਰ ਦਾ ਮਿਲਕ ਕਿੰਨਾ ਇਹਦੀ ਦਾ?
ਸੰਧੂ ਸਾਹਿਬ, ਲਮਸਮ 19 ਤੋਂ 20 ਲੀਟਰ।
ਅੱਛਾ ਜੀ,
ਤੇ ਫਿਰ ਜਿਹੜੇ ਇਹਦੇ ਬੱਚੇ ਜਿੰਨੇ ਵੀ ਇਸ ਮੱਝ ਦੇ ਆ, ਪੂਰੇ ਟੌਪ ਦੇ ਬੱਚੇ ਆ, ਝੋਟੀਆਂ ਵੀ ਸਾਰੀ ਕੁਆਲਿਟੀ ਦੀਆਂ ਤਿੰਨੇ, ਤਾਂ ਕੱਟਾ ਵੀ ਅੱਗੇ ਚੰਗਾ।
ਹਾਂ ਬਿਲਕੁਲ
ਤਾਂ ਸਿੰਗ ਬਹੁਤ ਸੋਹਣੇ ਰਾਉਂਡ 'ਚ ਮੋੜ ਲੈਂਦੇ, ਪਹਿਲਾਂ ਐਂ ਲੱਗਦਾ ਸਿੱਧੇ ਹੁੰਦੇ, ਬਾਅਦ 'ਚ ਬਿਲਕੁਲ ਯਕਦਮ ਹੀ ਇਹ ਜਿਹੜੀ।
ਬਿਲਕੁਲ। ਸੋ ਬਾਕੀ ਦੋਸਤੋ ਇੱਕ ਸਟਾਰਟਿੰਗ ਤੋਂ ਆਪਾਂ ਇਸ ਦੀਆਂ ਬਿਲਕੁਲ ਭੈਣਾਂ ਵੀ ਤੁਹਾਨੂੰ ਦਿਖਾਈਆਂ ਨੇ ਮਾਲੀ ਦੀਆਂ, ਤੇ ਵੱਡੀ ਮੱਝ ਦੀਆਂ ਝੋਟੀਆਂ ਨੇ ਤਿੰਨ, ਇਹ ਚੌਥੇ ਨੰਬਰ ਤੇ ਆ, ਅੱਗੇ ਪੰਜਵੇਂ ਸੂਬੇ ਲਈ ਗੱਭਣ ਆ ਮੈਂ, ਠੀਕ ਆ। ਤੇ ਕਿੰਨੇ ਮਹੀਨੇ ਲਈ ਅੱਗੇ ਗੱਭਣ ਆਪਣੇ ਕੋਲ?
ਸੰਧੂ ਸਾਹਿਬ, ਇਹ 5 ਕੁ ਮਹੀਨੇ ਦੀ ਹੁਣ ਗੱਭਣ ਹੋ ਗਈ ਆ।
ਠੀਕ ਹੈ ਜੀ,
ਅਜੇ ਵੀ ਮਹਾਰਾਜ ਦੀ ਕਿਰਪਾ ਨਾਲ ਇਹਦੇ ਥੱਲੇ 10-11 ਲੀਟਰ ਦੁੱਧ ਜਿਹੜਾ ਦਿੱਤੀ ਜਾਂਦੀ ਹੈ, ਹੁਣ ਵੀ ਮੌਜੂਦ ਆ।
ਹੁਣ ਵੀ ਮੌਜੂਦ ਹੈ। ਠੀਕ ਹੈ ਜੀ।
ਤੇ ਦੋਨੇ ਟਾਈਮ ਚੁਆਈ ਜਿਹੜੀ ਕਰਾਉਂਦੇ ਆ।
ਲਓ ਜੀ, ਤੋਕੜ ਹੋ ਕੇ ਵੀ ਦੋਸਤੋ, ਗੱਭਣ ਹੋ ਕੇ ਵੀ ਹਜੇ 9 10 10 ਕਿਲੋ ਦੁੱਧ ਹਾਜ਼ਰ ਆ।
ਇਹ ਸੰਧੂ ਸਾਹਿਬ ਸਪੈਸ਼ਲ ਆਪਾਂ ਮੱਝ ਬੱਚੇ ਲੈਣ ਵਾਸਤੇ ਹੀ ਰੱਖੀ ਆ।
ਠੀਕ ਆ ਜੀ, ਠੀਕ ਆ।
ਹਾਂਜੀ, ਤੇ ਇਹ ਸੰਧੂ ਸਾਹਿਬ ਕਰ ਲਾਂਗੇ ਆਪਾਂ, ਫੋਨ ਤੇ ਗੱਲ ਕਰ ਲਾਂਗੇ ਇਹਦੀ।
ਤੇ ਹਰਵੇਲ ਕੱਟੇ ਦੀ ਵੀਰ ਚਾਹਵਾਨ ਵੀਰ ਆਉਂਦਾ ਸ਼ਕੀਨ। ਅੱਛਾ ਅੱਛਾ ਜੀ।
ਬਾਕੀ ਜਿੱਦਾਂ ਵੀ ਹੋਊਗਾ।
ਲਓ ਵੀ ਦੋਸਤੋ, ਕੱਟਾ ਤੁਸੀਂ ਦੇਖ ਲਿਆ, ਠੀਕ ਆ ਜੀ। ਤੇ ਬਿਲਕੁਲ ਪਿਓਰ ਮੋਹਰਾ ਦਾ ਕੱਟਾ, ਠੀਕ ਆ, ਬਿਲਕੁਲ ਸਿੰਗੀ ਸੁੰਗੀ ਗੁਲਾਈ ਦੇ ਵਿੱਚ ਆ ਕਿਉਂਕਿ।
ਬਾਕੀ ਸੰਧੂ ਸਾਹਿਬ, ਇਹਦੀ ਇੱਕ ਇਹ ਕੱਟੀ ਹੈ ਮੱਝ ਦੀ ਪਿਛਲੇ ਸੂਏ ਦੀ, ਤੇ ਇਹ ਮੋਦੀ ਦੀ ਆ।
ਹਾਂਜੀ, ਅੱਛਾ ਜੀ,
ਇਹ ਵੀ ਬਹੁਤ ਸੋਹਣੇ ਸਿੰਗ ਕਰੂਗੀ।
ਠੀਕ ਹੈ ਜੀ।
ਇਹ ਕੱਟੇ ਦੀ ਭੈਣ ਆ। ਬਹੁਤ ਸੋਹਣੀਆਂ ਲੜਾਂ ਲੁੜਾਂ, ਝੋਟੀਆਂ ਸਾਰੀਆਂ ਚੰਗੀਆਂ।
ਲਓ ਜੀ, ਕੱਟੀ ਇਹ ਵੀ ਚੰਗੀ ਆ।
ਆਹ ਦੇਖੋ, ਹੁਣੇ ਸ਼ੇਪ ਬਣਦੀ ਇਹਦੀ।
ਇਹ ਹੋ ਗਈ ਆ 1.5 ਸਾਲ ਦੀ,
ਇਹ ਡੇਢ ਕੁ ਦੀ ਹੋ ਗਈ ਹੋਣੀ, ਕਰੀਬ ਡੇਢ ਤੋਂ ਬਾਹਰ ਹੋ ਗਈ ਥੋੜੀ ਜਿਹੀ।
1.75 ਸਾਲ ਦੇ ਲਾਗੇ ਬੰਨੇ, ਠੀਕ ਆ।
ਹਾਂਜੀ ਹਾਂਜੀ,
ਸੋ ਬਾਕੀ ਇਹਦੀਆਂ ਭੈਣਾਂ ਜਿਹੜੀਆਂ ਦੋਸਤੋ ਹੋਰ ਵੀ ਦੋ ਹੈਗੀਆਂ, ਵੱਡੀਆਂ ਝੋਟੀਆਂ ਨੇ, ਤੇ ਰਿਕਾਰਡ ਕੱਟੇ ਦਾ ਚੰਗਾ। ਕੋਈ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਜੇ, ਜਿਹਨੇ ਮਾਲ ਦੇ ਵਿੱਚ ਰੱਖਣਾ, ਕੋਈ ਸ਼ੌਂਕ ਪਗਾਉਣਾ ਚਾਹੁੰਦਾ, ਮੋਹਰਾ ਦੇ ਉੱਪਰ ਕੰਮ ਕਰਦੇ ਹੋ ਜਾਂ ਕਰਨਾ ਚਾਹੁੰਦੇ ਹੋ, ਤੇ ਜ਼ਰੂਰ ਤੁਸੀਂ ਇਹ ਕੱਟੇ ਨਾਲ ਵਿਉਂਤ ਲਾ ਸਕਦੇ ਜੇ, ਠੀਕ ਆ ਜੀ। ਨੰਬਰ ਤੁਸੀਂ ਸਕਰੀਨ ਦੇ ਉੱਪਰ ਚੱਲਦਾ, ਨੰਬਰਾਂ ਤੇ ਕਾਲ ਕਰ ਸਕਦੇ ਜੀ, ਰੇਟ ਪੁੱਛ ਸਕਦੇ ਜੀ, ਠੀਕ ਆ। ਰੇਟ ਕੋਈ ਚਾਹਵਾਨ ਜਿਹੜਾ ਸ਼ੌਕੀਨ ਵੀਰ ਹੋਊਗਾ ਉਹਨੂੰ ਫੋਨ ਤੇ ਜਿਹੜਾ ਰੇਟ ਵੀਰਾਂ ਦਾ ਵੀ ਦੱਸਿਆ ਜਾਊਗਾ, ਠੀਕ ਆ, ਜਿਹਨੇ ਖਰੀਦਣਾ ਹੋਊਗਾ ਖਾਸ ਤੌਰ ਤੇ। ਹਰਵੇਲ ਬਾਈ, ਪਸ਼ੂ ਇਹੋ ਸੀ ਅੱਜ?
ਇਹੋ ਹੀ ਸੇਲ ਸੀਗੇ ਸੰਧੂ ਸਾਹਿਬ।
ਠੀਕ ਆ ਜੀ।
ਹਾਂਜੀ, ਹਾਂ, 99063 82025, 99063 82025।
ਤੇ ਬੋਲ ਦਈਏ ਨੰਬਰ ਜੀ। ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਇਹ ਪਸ਼ੂ ਅੱਜ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਠੀਕ ਹੈ ਜੀ। 3 ਮੱਝਾਂ ਜਿਹੜੀਆਂ ਪ੍ਰੋਪਰ ਤੁਹਾਨੂੰ ਦਿਖਾਤੀਆਂ, ਇੱਕ ਵੈੜ ਆ, ਠੀਕ ਆ, ਪਹਿਲਣ ਸੂਈ ਆ, ਇੱਕ ਮਾਲੀ ਦਿਖਾਤਾ, ਕੱਟਾ ਦਿਖਾਤਾ ਮੋਹਰਾ ਦਾ, ਠੀਕ ਆ, ਤੇ ਬੂਰੀ ਇਹ ਝੋਟੀ ਦਿਖਾਤੀ ਆ। ਬੂਰੀ ਦਾ ਰੇਟ ਨਹੀਂ ਆਪਾਂ ਦੱਸਿਆ ਸੀ ਕੁਛ ਜੀ।
ਸੰਧੂ ਸਾਹਿਬ, ਬੂਰੀ ਦਾ ਰੇਟ ਕਰਨ ਨੂੰ ਭਾਵੇਂ ਆਪਾਂ 1.10 ਕਰੀ ਜਾਈਏ, ਉਹ ਗੱਲ ਨਹੀਂ ਆ।
ਹਾਂਜੀ,
88,000 ਰੁਪਏ ਦੀ ਮੱਝ ਦਾ ਦੇ ਲੈ ਕਰਾਂਗੇ।
88,000 ਦੀ।
ਬਿਲਕੁਲ ਸੰਧੂ ਸਾਹਿਬ।
ਲਓ ਵੀ ਦੋਸਤੋ, ਕਾਫੀ ਵੀਰਾਂ ਦਾ ਸ਼ੌਂਕ ਆ ਇਹੋ ਜਿਹੇ ਪਸ਼ੂ ਖਰੀਦਣ ਦਾ। 88,000 ਦੀ ਜਿਹੜੀ ਆ ਦੋਸਤੋ ਦੇ ਲਏ ਆ, ਠੀਕ ਆ, 88,000, ਠੀਕ ਆ ਜੀ, 2 ਘੱਟ 90।
ਬਾਕੀ ਮੱਝ ਸੰਧੂ ਸਾਹਿਬ 14 ਤੋਂ 15 ਲੀਟਰ ਦੀ ਚੁਆਈ ਕਰਾਊਗੀ, ਭਾਰ ਪਿੱਛੇ ਦੀ ਥਣ ਦੀ ਆਪਣੀ ਗਰੰਟੀ ਰਹੂਗੀ।
ਠੀਕ ਹੈ ਜੀ, ਪੂਰੀ ਤਸੱਲੀ ਹੈ।
ਹਾਂਜੀ ਬਿਲਕੁਲ ਜੀ।
ਸੋ ਥਣਾ ਦੀ ਭਾਰ ਪਿੱਛੇ ਦੀ ਦੋਸਤੋ ਪੂਰੀ ਤਸੱਲੀ ਹੈ, ਗੱਭਣ ਆ, ਇਸ ਕਰਕੇ ਪੂਰੀ ਤਸੱਲੀ ਆ ਵੀਰਾਂ ਦਾ। ਕੋਈ ਵੀਰ ਵੀ ਹੱਥ ਪਾ ਲੇ, ਕੋਈ ਵੀ ਲੈ ਕੇ ਜਾ ਸਕਦਾ। ਤਸੱਲੀ ਆਪਣੀ ਟਿੱਪ ਕੇ ਕੀਤੀ ਜਾਵੇ, ਠੀਕ ਹੈ। ਮੌਕੇ ਤੇ ਨੰਬਰ ਸਕਰੀਨ ਦੇ ਉੱਤੇ ਰਹਿਣਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।